ਨਹਿਰੀ ਪਾਣੀ ਤੁਹਾਡੇ ਚੋਂ ਤਾਂ ਕੋਈ ਗਿਆ ਨਹੀਂ ਹੋਣਾ। ਜਦੋਂ ਮੈਨੂੰ ਪਤਾ ਲੱਗਿਆ, ਮੈਂ ਨੰਗਲ ਗਿਆ ਸੀ ਤਿੰਨ ਵਾਰੀ, ਚਾਰ ਵਾਰੀ ਨੰਗਲ ਜਾਇਆ ਮੈਂ। ਮੈਂ ਕਿਹਾ ਇੱਥੇ ਨੱਕਾ ਨਹੀਂ ਵੱਢਣ ਦੇਣਾ ਅਸੀਂ ਕਿਸੇ ਦਾ, ਇੱਥੋਂ ਪਾਣੀ ਨਹੀਂ ਜਾ ਸਕਦਾ ਇੱਕ ਘੁੱਟ ਵੀ, ਕਿਉਂਕਿ ਮੇਰਾ ਫਰਜ਼ ਬਣਦਾ, ਲਾਣੇਦਾਰ ਚੁਣਿਆ ਤੁਸੀਂ ਮੈਨੂੰ, ਤੁਸੀਂ ਪੰਜਾਬ ਦੇ ਪਰਿਵਾਰ ਦਾ ਲਾਣੇਦਾਰ ਚੁਣਿਆ ਮੈਨੂੰ, ਮੇਰਾ ਫਰਜ਼ ਬਣਦਾ ਕਿ ਪਰਿਵਾਰ ਦਾ ਨੁਕਸਾਨ ਨਾ ਹੋਵੇ ਕੋਈ। ਜਿੱਥੇ ਮਰਜ਼ੀ ਕੋਰਟਾਂ ਜਾਈ ਜਾਣ, ਜੋ ਮਰਜ਼ੀ ਕਰੀ ਜਾਣ, ਅਸੀਂ ਲੜਾਂਗੇ, ਸਾਡਾ ਹੱਕ ਹੈ, ਸਾਡਾ ਪਾਣੀ ਆ ਉਹ। ਅਸੀਂ ਕਿਸੇ ਦਾ ਵਰਤਦੇ ਨਹੀਂ, ਉਹਨਾਂ ਨੂੰ ਆਪਦਾ ਹਿੱਸਾ ਦਿੰਨੇ ਆ, ਉਹ ਲੈ ਲੈਣ ਆਪਦਾ ਹਿੱਸਾ। ਪਰ ਆਪਦਾ ਹਿੱਸਾ ਪਹਿਲਾਂ ਵਰਤ ਕੇ ਬਾਅਦ ਚ ਕਹੋ ਤੁਸੀਂ ਸਾਨੂੰ ਹੋਰ ਦਿਓ ਜੀ, ਇਹ ਤਾਂ ਨਹੀਂ ਚੱਲਣਾ ਕੰਮ। ਅਸੀਂ ਕੱਸੀਆਂ, ਨਹਿਰਾਂ, ਸੂਏ, ਰਜਵਾਹੇ, ਨਾਲੇ ਦੁਬਾਰਾ ਚਲਾ ਲਏ, ਪਾਈਪਾਂ ਦੱਬ ਰਹੇ ਹਾਂ, 700 ਕਿਲੋਮੀਟਰ ਪਾਈਪਾਂ ਪੈ ਗਈਆਂ ਜੀ। ਹਰ ਰੋਜ਼ 10 ਤੋਂ 12 ਕਿਲੋਮੀਟਰ ਦੀ ਐਵਰੇਜ ਆਉਂਦੀ ਹੈ ਹੁਣ। ਪਾਈਪਾਂ ਨਹੀਂ ਮਿਲ ਰਹੀਆਂ ਸਾਨੂੰ। ਪੰਜਾਬ ਦੇ ਵਿੱਚ ਜਿੰਨੀਆਂ ਪਾਈਪ ਬਣਾਉਣ ਵਾਲੀਆਂ ਫੈਕਟਰੀਆਂ, ਜੇ ਇੱਕ ਵੀ ਪਾਈਪ ਉਹਨਾਂ ਕੋਲੇ ਹੋਵੇ ਸਾਨੂੰ ਦੱਸਿਓ, ਕਿਉਂਕਿ ਨਹਿਰਾਂ ਚੋਂ ਪਾਣੀ ਕੱਢ ਕੇ ਮੋਘੇ ਨਵੇਂ ਬਣਾ ਬਣਾ ਕੇ, ਨਹਿਰਾਂ ਦਾ ਪਾਣੀ ਘਿਓ ਵਰਗਾ ਪਾਣੀ ਹੈ, ਉਹ ਲਾਈਏ ਫਸਲਾਂ ਨੂੰ, ਉਪਜਾਊ ਸ਼ਕਤੀ ਵੱਧਦੀ ਹੈ, ਮਿੱਟੀ ਆਉਂਦੀ ਹੈ ਨਾਲ, ਮਿਨਰਲਸ ਨੇ। ਥੱਲੇ ਵਾਲਾ ਪਾਣੀ ਤਾਂ ਭੁੱਲ ਜਾਓ, ਜਿੰਨਾ ਚਿਰ ਤਹਾਂ ਨਹੀਂ ਆਉਂਦਾ ਓਨਾ ਚਿਰ ਉਹਨੂੰ ਮਿਣੋ ਹੀ ਨਾ, ਵੀ ਤਾਂ ਕੱਢਣਾ ਹੀ ਨਹੀਂ ਭਾਈ। ਅਮਰੀਕਾ ਨੇ ਕੀ ਕੀਤਾ ਹੋਇਆ, ਕੈਨੇਡਾ ਨੇ ਆਪਦਾ ਪਾਣੀ ਹਜੇ ਤੱਕ ਕੱਢਿਆ ਹੀ ਨਹੀਂ, ਇੱਧਰੋਂ ਉੱਧਰੋਂ ਹੀ ਚੱਲੀ ਜਾਂਦਾ ਕੰਮ ਉਹਨਾਂ ਦਾ, ਨਾ ਆਪਦਾ ਤੇਲ ਛੇੜਿਆ ਉਹਨਾਂ ਨੇ, ਇੱਧਰੋਂ ਉੱਧਰੋਂ ਹੀ ਇਰਾਕ ਰੂਕ ਤੋਂ ਹੀ ਲੜਾਈਆਂ ਲੜੂਈਆਂ ਕਰਕੇ ਤੇਲ ਲੈ ਜਾਂਦੇ ਆ। ਆਪਦਾ ਤਾਂ ਹਜੇ ਧਰਤੀ ਛੇੜੀ ਨਹੀਂ। ਜੇ ਅੱਜ ਤੇਲ ਮੁੱਕ ਜੇ ਧਰਤੀ ਚੋਂ, ਅਮਰੀਕਾ ਕੋਲੇ 47 ਸਾਲ ਦਾ ਤੇਲ ਪਿਆ ਜੀ, ਆਪਦੇ ਨਾਲ ਤਾਂ ਲੌਕ ਲਾ ਰੱਖੇ ਉਹਨਾਂ ਨੇ। ਅੱਜ ਪੂਰੀ ਦੁਨੀਆ 'ਚ ਤੇਲ ਮੁੱਕ ਜੇ, ਅਮਰੀਕਾ ਕੋਲੇ 47 ਸਾਲ ਦਾ ਤੇਲ ਪਿਆ, ਛੇੜੇ ਹੀ ਨਹੀਂ ਉਹਨਾਂ ਨੇ। ਤੇ ਆਪਾਂ ਇੱਥੇ ਪਾਣੀ ਖਤਮ ਕਰ ਲਿਆ, ਨਾਲੇ ਉਹ ਫਸਲ ਵਾਸਤੇ ਜਿਹੜੀ ਆਪਣੀ ਖੁਰਾਕ ਹੀ ਹੈ ਨਹੀਂ। ਆਪਾਂ ਚੌਲ ਕਦੋਂ ਖਾਂਦੇ ਹਾਂ ਜੀ? ਆਪਾਂ 10ਵੀਂ ਵਾਲੇ ਦਿਨ ਖੀਰ ਬਣਾਉਂਦੇ ਹਾਂ ਵੱਧ ਤੋਂ ਵੱਧ। ਕਣਕ ਤਾਂ ਚਲੋ ਆਪਾਂ ਰੱਖਦੇ ਹਾਂ ਢੋਲ 'ਚ ਪਾ ਕੇ ਪਹਿਲਾਂ। ਚੌਲ ਬੀਜ ਬੀਜ ਕੇ ਧਰਤੀ ਖਤਮ ਕਰ ਲਈ, ਹੁਣ ਉਹ ਮੁੱਕਰ ਗਏ। FCI ਵਾਲੇ ਕਹਿੰਦੇ ਅਸੀਂ ਨਹੀਂ ਖਰੀਦਦੇ, ਮੌਲੇ ਬਲਦ ਵਾਂਗੂ ਕੰਮ ਲੈ ਕੇ ਛੱਡਤੇ ਆਪਾਂ। ਆਪਾਂ ਆਪਣੀ ਧਰਤੀ ਗਾਲ ਲਈ ਥੱਲੋਂ। ਸੋ ਇਸ ਕਰਕੇ ਮੈਂ ਬਹੁਤ ਮਤਲਬ ਸਟੱਡੀ ਕਰਦਾ, ਬਹੁਤ ਹੋਮਵਰਕ ਕਰਦਾ ਵੀ ਕਿਵੇਂ ਸਮਝਾਇਆ ਜਾ ਸਕਦਾ ਹੈ। ਦੇਖੋ, ਐ ਕਾਨੂੰਨ ਬਣਾਉਣ ਨੂੰ ਤਾਂ ਜੋ ਮਰਜ਼ੀ ਬਣਾ ਲਓ, ਧੱਕੇ ਨਾਲ ਨਹੀਂ, ਪਿਆਰ ਨਾਲ ਜਦੋਂ ਗੱਲ ਹੁੰਦੀ ਹੈ, ਜਿਹੜਾ ਕੰਮ ਪਿਆਰ ਨਾਲ ਹੁੰਦਾ ਉਹਦੇ ਵਰਗੀ ਕੋਈ ਰੀਸ ਹੀ ਨਹੀਂ। ਤੁਹਾਡੇ ਨਾਲ ਆ, ਜਮਾ ਦਿਲੋਂ ਨਾਲ ਆ, ਹੋਰ ਕੋਈ ਕੰਮ ਹੀ ਨਹੀਂ। ਬਾਕੀ ਕੰਮ ਤਾਂ ਕਰੀ ਬੈਠੇ ਆ ਸਾਰੇ, ਦੌਲਤਾਂ ਸ਼ੋਹਰਤਾਂ ਸਾਰੀਆਂ ਪਹਿਲਾਂ ਹੀ ਦੇਤੀਆਂ ਸੀ ਤੁਸੀਂ। ਪੂਰੀ ਦੁਨੀਆ ਘੁੰਮੀ ਬੈਠੇ ਆ, ਨਾ ਕੋਈ ਜਹਾਜ਼ ਚੜ੍ਹਨ ਦਾ ਚਾਅ ਹੈ, ਨਾ ਕੋਈ ਅਖਬਾਰ 'ਚ ਫੋਟੋ ਛਪਾਉਣ ਦਾ ਚਾਅ ਹੈ, ਨਾ ਕੋਈ ਟੈਲੀਵਿਜ਼ਨ ਤੇ ਆਉਣ, ਸਾਰੇ ਚਾਅ ਤਾਂ ਨਿਬੇੜੀ ਬੈਠੇ ਆ ਪਹਿਲਾਂ। ਹੁਣ ਤਾਂ ਇੱਕੋ ਹੀ ਚਾਅ ਹੈ ਕਿ ਜੋ ਸਮਾਜ ਨੇ ਮੈਨੂੰ ਦਿੱਤਾ, 17 ਸਾਲ ਦੀ ਉਮਰ 'ਚ ਸਟਾਰ ਬਣਾਤਾ, ਜੋ ਸਮਾਜ ਨੇ ਮੈਨੂੰ ਦਿੱਤਾ ਉਹਨੂੰ ਮੈਂ ਦੁੱਗਣਾ, ਤਿੱਗਣਾ, ਚੌਗਣਾ, ਪੰਜ ਗੁਣਾ ਕਰਕੇ ਵਿਆਜ ਸਮੇਤ ਵਾਪਸ ਕਰਾਂ ਕਿ ਸਮਾਜ ਨੇ ਮੈਨੂੰ ਇੰਨਾ ਕੁਝ ਦਿੱਤਾ, ਮੈਂ ਸਮਾਜ ਨੂੰ ਕੀ ਦਿੱਤਾ।